ਕਾਂ ਅਤੇ ਕੋਇਲ ਦੇਖਣ ਵਿੱਚ ਇੱਕੋ ਜਿਹੇ ਲੱਗਦੇ ਹਨ। ਉਹਨਾਂ ਦੀ ਦਿੱਖ ਦੇ ਕਾਰਨ ਪਛਾਣ ਜਿਹੜੀ ਹੈ ਉਹ ਔਖੀ ਹੁੰਦੀ ਹੈ ਕਿ ਕਿਹੜਾ ਕਾਂ ਹੈ ਅਤੇ ਕਿਹੜੀ ਕੋਇਲ ਹੈ। ਪਰ ਜਦ ਉਹ ਬੋਲਦੇ ਨੇ ਜਾਂ ਮੂੰਹ ਖੋਲ੍ਹਦੇ ਨੇ ਤਾਂ ਪਤਾ ਲੱਗਦਾ ਹੈ ਕਿ ਕਿਹੜਾ ਕਾਂ ਹੈ ਅਤੇ ਕਿਹੜੀ ਕੋਇਲ ਹੈ, ਕਿਉਂਕਿ ਕਾਂ ਜਦੋਂ ਬੋਲਦਾ ਹੈ ਤਾਂ ਲੋਕ ਉਸ ਨੂੰ ਵੱਟੇ ਮਾਰਦੇ ਨੇ ਅਤੇ ਜਦ ਕੋਇਲ ਬੋਲਦੀ ਹੈ ਤਾਂ ਲੋਕ ਉਸਨੂੰ ਖੜ੍ਹ ਕੇ ਬੜੀ ਆਰਾਮ ਨਾਲ, ਪਿਆਰ ਨਾਲ ਉਹਦੀ ਆਵਾਜ਼ ਨੂੰ ਸੁਣਦੇ ਨੇ। ਇਸੇ ਤਰ੍ਹਾਂ ਹੀ ਸਮਾਜ ਵਿੱਚ ਵਿਚਰਦਿਆਂ ਤੁਹਾਨੂੰ ਅਜਿਹੇ ਲੋਕ ਮਿਲਣਗੇ ਜਿਨ੍ਹਾਂ ਦੀ ਪਛਾਣ ਕਰਨੀ ਔਖੀ ਹੁੰਦੀ ਹੈ ਕਿ ਇਹ ਕਿਸ ਤਬੀਅਤ ਦਾ ਬੰਦਾ ਹੈ ਜਾਂ ਇਹਦੀ ਨੇਚਰ ਕਿਸ ਤਰ੍ਹਾਂ ਦੀ, ਇਹਦੀ ਸ਼ਖਸੀਅਤ ਕਿਸ ਤਰ੍ਹਾਂ ਦੀ ਹੈ, ਇਹਦੇ 'ਚ ਸੰਸਕਾਰ ਕਿਸ ਤਰ੍ਹਾਂ ਦੇ ਨੇ। ਪਰ ਇਹ ਸਭ ਉਸ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਕਿ ਕੋਈ ਵਿਅਕਤੀ ਬੋਲਦਾ ਹੈ। ਜਿੰਨੀ ਦੇਰ ਕੋਈ ਵੀ ਵਿਅਕਤੀ ਚੁੱਪ ਬੈਠਾ ਹੈ, ਉਸਦਾ ਮੂੰਹ ਬੰਦ ਹੈ, ਤਾਂ ਤੁਹਾਨੂੰ ਵੇਖਣ ਨੂੰ ਸਾਰੇ ਹੀ ਸਿਆਣੇ ਲੱਗਣਗੇ, ਪਰ ਜਦੋਂ ਉਹ ਮੂੰਹ ਖੋਲ੍ਹੇਗਾ ਤਾਂ ਪਤਾ ਲੱਗ ਜਾਏਗਾ ਕਿ ਕਿਹੜੇ ਵਿੱਚ ਕਿੰਨੀ ਕੁ ਸਿਆਣਪ ਹੈ ਜਾਂ ਉਹ ਕਿੱਥੇ ਕੁ ਸਟੈਂਡ ਕਰਦਾ ਹੈ।